ਜ਼ਮਾਨਾ ਹੈ ਉਹ ਸੋਸ਼ਲ ਮੀਡੀਆ ਦਾ ਹੈ, ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈ ਤੇ ਦੁਨੀਆ ਭਰ ਦੀ ਖਬਰ ਨਾਲ ਦੀ ਨਾਲ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਚਾਹੇ ਕੋਈ ਅਮਰੀਕਾ ਤੋਂ ਬੈਠ ਕੇ ਬੋਲ ਰਿਹਾ ਹੈ, ਇੰਗਲੈਂਡ ਤੋਂ ਬੈਠ ਕੇ ਬੋਲ ਰਿਹਾ ਹੈ ਜਾਂ ਪੰਜਾਬ ਦੇ ਕਿਸੇ ਕੋਨੇ ਤੋਂ ਵੀ ਬੋਲ ਰਿਹਾ ਹੈ, ਉਹ ਤਸਵੀਰਾਂ ਸਹਿਤ ਸਾਰੀ ਖਬਰ ਤੁਹਾਡੇ ਕੋਲ ਪਹੁੰਚ ਜਾਂਦੀ ਹੈ। ਉਹਦੇ ਨਾਲ ਕੀ ਹੋਇਆ ਹੈ ਕਿ ਜਿਹੜਾ ਪਹਿਲਾਂ ਭੁਲੇਖਾ ਪਾਇਆ ਜਾ ਰਿਹਾ ਸੀ, ਉਹ ਭੁਲੇਖਾ ਦੂਰ ਹੋ ਗਿਆ ਕਿ ਕਿਹੜਾ ਬੰਦਾ ਕੀ ਕਹਿ ਰਿਹਾ ਹੈ ਤੇ ਕਿਹੜਾ ਬੰਦਾ ਕੀ ਕਹਿਣਾ ਚਾਹੁੰਦਾ ਹੈ, ਜਾਂ ਅੱਜ ਤੱਕ ਕਿਹੜੇ ਸਟੈਂਡ ਤੇ ਰਿਹਾ, ਉਹ ਅੱਜ ਕੀ ਕਹਿ ਰਿਹਾ ਹੈ। ਇਹਦੇ ਨਾਲ ਇੱਕ ਤਸਵੀਰ ਸਾਫ਼ ਹੋਈ। ਮੈਨੂੰ ਜਿਹੜਾ ਪਿਛਲੇ ਦਿਨਾਂ ਦਾ ਤਜਰਬਾ ਹੋ ਰਿਹਾ ਹੈ ਕਿ ਜਿਹੜਾ ਨੌਜਵਾਨ ਅੱਜ ਅਠਾਰਾਂ ਸਾਲ ਤੋਂ ਚਾਲੀ ਸਾਲ ਦੇ ਵਿੱਚ ਹੈ, ਉਸੇ ਨੇ ਆ ਕੇ ਮੈਨੂੰ ਆਪ ਕਿਹਾ ਕਿ ਸਾਡੇ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਸੀ। ਦੋ ਸਾਲ ਪਹਿਲਾਂ ਜਿਹੜਾ ਅਸੀਂ ਫੈਸਲਾ ਕੀਤਾ, ਸਾਡਾ ਫੈਸਲਾ ਗਲਤ ਸੀ। ਇਹ ਮੈਂ ਬਹੁਤ ਵੱਡੀ ਚੀਜ਼ ਸਮਝਦਾ, ਕਿਉਂਕਿ ਮੈਂ ਲਗਾਤਾਰ ਇਸ ਸੰਘਰਸ਼ ਦੇ ਨਾਲ ਜੁੜਿਆ ਹੋਇਆ ਉੱਨੀ ਸੌ ਇਕਿਆਸੀ ਤੋਂ ਲੈ ਕਰਕੇ ਅੱਜ ਤੱਕ। ਪਰ ਪਹਿਲਾਂ ਕੀ ਹੁੰਦਾ ਸੀ ਕਿ ਮੈਨੂੰ ਜਿਹੜੇ ਜਾਣਦੇ ਨੇ ਉਹ ਮੈਨੂੰ ਕਹਿੰਦੇ ਸੀ ਕੋਈ ਨਹੀਂ ਤੁਹਾਡੇ ਨਾਲ ਆ ਜੀ, ਦੂਜੇ ਨੂੰ ਵੀ ਕਹਿ ਦਿੰਦੇ ਸੀ ਕੋਈ ਨਹੀਂ ਤੁਹਾਡੇ ਨਾਲ ਆ ਜੀ, ਤੀਜੇ ਨੂੰ ਵੀ ਕਹਿ ਦਿੰਦੇ ਸੀ ਕੋਈ ਨਾ ਤੁਹਾਡੇ ਨਾਲ ਆ ਜੀ। ਆਪਣੀ ਮਰਜ਼ੀ ਨਾਲ ਉਹ ਵੋਟ ਪਾ ਦਿੰਦੇ ਸੀ। ਇਸ ਲਈ ਪਤਾ ਨਹੀਂ ਸੀ ਲੱਗਦਾ ਕਿ ਕੌਣ ਤੁਹਾਡੇ ਨਾਲ ਹੈ, ਕੌਣ ਤੁਹਾਡੇ ਨਾਲ ਨਹੀਂ ਹੈ। ਥੋੜ੍ਹਾ ਜਿਹਾ ਫਰਕ ਰਹਿ ਜਾਂਦਾ ਸੀ। ਅੱਜ ਦੇ ਨੌਜਵਾਨ ਨੇ ਉਹ ਫਰਕ ਚੱਕਤਾ। ਜੇ ਹੈ ਤਾਂ ਕਹਿ ਦੂਗਾ ਹੈ, ਜੇ ਨਹੀਂ ਹੈ ਤਾਂ ਕਹਿ ਦੂਗਾ ਨਹੀਂ ਹਾਂ। ਮੈਂ ਕਹਾਂ ਕਿ ਮੈਨੂੰ ਕੋਈ ਬਾਹਰੋਂ ਆ ਕੇ ਵੋਟ ਪਾ ਦੂਗਾ ਜਾਂ ਕਿਸੇ ਹੋਰ ਨੂੰ ਪਾ ਦੂਗਾ, ਇਹ ਸੱਚ ਨਹੀਂ ਹੈ। ਉਹਨਾਂ ਨੇ ਹੀ ਵੋਟ ਪਾਉਣੀ ਹੈ ਜਿਨ੍ਹਾਂ ਨੇ ਕੱਲ੍ਹ ਕਿਸੇ ਹੋਰ ਪਾਰਟੀ ਨੂੰ ਪਾਈ ਸੀ। ਬੇਸ਼ੱਕ ਉਹ ਬਾਦਲ ਦਲ ਸੀ, ਬੇਸ਼ੱਕ ਉਹ ਕਾਂਗਰਸ ਸੀ, ਬੇਸ਼ੱਕ ਉਹ ਭਾਜਪਾ ਦੇ ਨਾਲ ਉਹਨਾਂ ਦੀ ਯਾਰੀ ਸੀ ਤੇ ਬੇਸ਼ੱਕ ਉਹ ਆਮ ਆਦਮੀ ਪਾਰਟੀ ਸੀ। ਮੈਂ ਸਮੁੱਚੇ ਤੌਰ ਤੇ ਇਹ ਗੱਲ ਕਹਿਣਾ ਚਾਹੁੰਦਾ ਕਿ ਮੇਰਾ ਏਜੰਡਾ, ਮੇਰੀ ਪਾਰਟੀ ਦਾ ਏਜੰਡਾ ਦੋ ਗੱਲਾਂ ਵੱਡੀਆਂ ਨੂੰ ਲੈ ਕੇ ਅਸੀਂ ਲੜਾਈ ਲੜ ਰਹੇ ਹਾਂ। ਅਸੀਂ ਆਪਣੀ ਕੌਮ ਲਈ ਇੱਕ ਇੱਜ਼ਤਦਾਰ ਹੱਲ ਕੱਢਣਾ ਚਾਹੁੰਦੇ ਹਾਂ ਤੇ ਅਸੀਂ ਪੰਜਾਬ ਲਈ ਇੱਕ ਹੱਲ ਸਦੀਵ ਕੱਢਣਾ ਚਾਹੁੰਦੇ ਹਾਂ। ਅਸੀਂ ਕਿਤੇ ਵੀ ਪੰਜਾਬ ਵਾਲੇ ਝੂਠੇ ਨਹੀਂ ਹਾਂ। ਸਾਨੂੰ ਫਿਰ ਵੀ ਕਿਉਂ ਸਾਡੇ ਅਧਿਕਾਰਾਂ ਤੋਂ ਵਾਂਝੇ ਰੱਖਿਆ ਜਾ ਰਿਹਾ ਹੈ? ਇਹ ਹੈ ਸਾਡੀ ਪੰਜਾਬ ਦੀ ਲੜਾਈ। ਤੇ ਸਾਡੀ ਕੌਮ ਨੂੰ ਕਿਉਂ ਕਰ ਬਾਰ-ਬਾਰ ਝੂਠੇ ਨੈਰੇਟਿਵ ਬਣਾ ਕੇ ਸਾਨੂੰ ਕਤਲ ਕੀਤਾ ਜਾ ਰਿਹਾ ਹੈ? ਜੇ ਸਾਡੇ ਝੂਠੇ ਪੁਲਿਸ ਮੁਕਾਬਲੇ ਹੋਏ ਨੇ, ਅੱਜ ਤੱਕ ਕਿਸੇ ਸਰਕਾਰ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਕਿਉਂ? ਜਿਹੜੇ ਤੁਹਾਡੇ ਸਿੱਖਾਂ ਦੇ ਪੁੱਤ ਚੁਰਾਸੀ ਤੋਂ ਚੁਰਾਨਵੇਂ ਤੱਕ ਮਾਰੇ ਗਏ, ਬੇਸ਼ੱਕ ਉਹਨਾਂ ਨੇ ਮੁਕਾਬਲਾ ਕੀਤਾ ਹੈ, ਮੈਂ ਮੰਨਦਾ, ਪਰ ਉਹਨਾਂ ਨੂੰ ਸਾਹਮਣੇ ਤਾਂ ਲਿਆਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ, ਅਦਾਲਤਾਂ ਵਿੱਚ ਕੇਸ ਚਲਾਇਆ ਜਾਵੇ, ਇਹ ਸਾਡਾ ਅਧਿਕਾਰ ਹੈ। ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਸ਼ਹੀਦ ਕਰਕੇ ਦਰਿਆਵਾਂ 'ਚ ਰੋੜ ਦੇਣਾ, ਇਹ ਕਿੱਥੋਂ ਦਾ ਕਾਨੂੰਨ ਹੈ? ਇਹ ਲੜਾਈ ਅਸੀਂ ਲੜ ਰਹੇ ਹਾਂ। ਸਾਡੇ ਵਿੱਚੋਂ ਜਸਵੰਤ ਸਿੰਘ ਖਾਲੜਾ ਸਾਹਿਬ ਨੇ ਇਹ ਲੜਾਈ ਬਹੁਤ ਵੱਡੀ ਪੱਧਰ ਤੇ ਲੜੀ। ਉਹਨਾਂ ਨੇ ਪੱਚੀ ਹਜ਼ਾਰ ਮੁੰਡਿਆਂ ਦੇ ਨਾਮ ਇੱਕ ਲਿਸਟ ਦੇ ਰੂਪ 'ਚ ਜਨਤਕ ਕੀਤੇ ਕਿ ਜਿਨ੍ਹਾਂ ਨੂੰ ਦੁਰਗਿਆਣਾ ਮੰਦਿਰ ਦੇ ਸ਼ਮਸ਼ਾਨ ਘਾਟ, ਅੰਮ੍ਰਿਤਸਰ, ਤਰਨਤਾਰਨ ਦੇ ਸ਼ਮਸ਼ਾਨ ਘਾਟਾਂ 'ਚ ਅਣਪਛਾਤੀਆਂ ਲਾਸ਼ਾਂ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ। ਤਾਂ ਜਦੋਂ ਉਹਨਾਂ ਨੇ ਇਹ ਆਵਾਜ਼ ਚੁੱਕੀ, ਉਸ ਵਕਤ ਦਾ ਬੇਅੰਤ ਸਿੰਘ ਚੀਫ ਮਿਨਿਸਟਰ ਤੇ ਡੀਜੀਪੀ ਗਿੱਲ, ਕੇਪੀਐਸ ਗਿੱਲ, ਉਹਨੇ ਕਿਹਾ, ਖਾਲੜੇ ਚੁੱਪ ਕਰ ਜਾ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਜੇ ਤੂੰ ਚੁੱਪ ਨਾ ਕੀਤਾ, ਜਿਹੜੀ ਤੂੰ ਲਿਸਟ ਕਹਿ ਰਿਹਾ ਪੱਚੀ ਹਜ਼ਾਰ, ਉਹ ਪੱਚੀ ਹਜ਼ਾਰ ਇੱਕ ਹੋ ਜਾਊਗੀ ਕੱਲ, ਤੇ ਸਾਨੂੰ ਕੋਈ ਫਰਕ ਨਹੀਂ ਪੈਣਾ। ਇਹ ਉਹਨਾਂ ਦੀ ਸੋਚ ਸੀ। ਅਸੀਂ ਉਸ ਸੋਚ ਦੇ ਖਿਲਾਫ ਲੜਦੇ ਆ ਰਹੇ ਹਾਂ। ਉਸ ਤੋਂ ਬਾਅਦ ਜੇ ਬਾਦਲਾਂ ਦਾ ਰਾਜ ਆਇਆ, ਉੱਨੀ ਸੌ ਸਤਾਨਵੇਂ ਦਾ ਉਹਨਾਂ ਦਾ ਮੈਨੀਫੈਸਟੋ ਪੜ੍ਹੋ, ਮੈਨੀਫੈਸਟੋ ਦੀ ਪਹਿਲੀ ਲਾਈਨ ਪੜ੍ਹੋ, ਉੱਥੇ ਲਿਖਿਆ ਹੋਇਆ ਹੈ ਕਿ ਜੇ ਸਾਨੂੰ ਸਰਕਾਰ ਬਣਾਉਣ ਦਾ ਅਧਿਕਾਰ ਦਿਓਗੇ ਤਾਂ ਅਸੀਂ ਮੁੰਡਿਆਂ ਨੂੰ ਰਿਹਾ ਕਰਾਂਗੇ। ਉਹ ਮੁੰਡੇ ਕੌਣ ਸੀ ਜਿਨ੍ਹਾਂ ਦੀ ਰਿਹਾਈ ਦੀ ਗੱਲ ਬਾਦਲ ਨੇ ਉੱਨੀ ਸੌ ਸਤਾਨਵੇਂ ਚ ਕੀਤੀ? ਉਹ ਇਹੀ ਮੁੰਡੇ ਸੀ ਜਿਹੜੇ ਹਵਾਰਾ ਸਾਹਿਬ, ਭਿਉਰਾ ਸਾਹਿਬ, ਤਾਰਾ ਸਾਹਿਬ ਤੇ ਹੋਰ ਜਿਹੜੇ ਸਾਰੇ ਜਿਨ੍ਹਾਂ ਨੂੰ ਅੱਜ ਬੱਤੀ ਬੱਤੀ ਸਾਲ ਹੋ ਗਏ ਨੇ, ਉਹੀ ਮੁੰਡੇ ਸੀ ਜਿਨ੍ਹਾਂ ਨੂੰ ਰਿਹਾ ਕਰਨ ਦਾ ਵਾਅਦਾ ਕਰਕੇ ਸਰਕਾਰ ਬਣਾਈ ਸੀ ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਸਤਾਨਵੇਂ ਚ। ਪਰ ਉਹ ਅੱਜ ਵੀ ਬੰਦੀ ਸਿੰਘ ਨੇ। ਅੱਜ ਫਿਰ ਉਹ ਕਹਿ ਰਹੇ ਨੇ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਉਸ ਟਾਈਮ ਵੀ ਕਹਿ ਰਹੇ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਵਾਂਗੇ, ਅੱਜ ਵੀ ਕਹਿ ਰਹੇ ਨੇ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਵਾਂਗੇ। ਅੱਜ ਬੰਦੀ ਸਿੰਘ ਦੇ ਖਿਲਾਫ ਫਿਰ ਖੜ ਗਏ। ਭਾਈ ਅੰਮ੍ਰਿਤਪਾਲ ਸਿੰਘ ਅੱਜ ਬੰਦੀ ਹੈ। ਅਸੀਂ ਇੱਕ ਨੈਰੇਟਿਵ ਸਰਕਾਰ ਦੇ ਖਿਲਾਫ ਖੜਾ ਕਰਨਾ ਚਾਹੁੰਦੇ ਹਾਂ ਕਿ ਕੌਮ ਨੇ ਫੈਸਲਾ ਕਰ ਲਿਆ ਕਿ ਜਿਹੜੇ ਸਾਡੇ ਬੱਤੀ ਬੱਤੀ ਸਾਲ ਅੰਦਰ ਰੱਖੇ ਹੋਏ ਨੇ, ਉਹਨਾਂ ਚੋਂ ਇੱਕ ਅੰਮ੍ਰਿਤਪਾਲ ਸਿੰਘ ਹੈ, ਭਾਵੇਂ ਇਹਨੂੰ ਸਾਲ ਹੋਇਆ, ਪਰ ਅਸੀਂ ਸੋਚਦੇ ਹਾਂ ਸਿੱਖ ਕਿ ਇਹ ਨਜਾਇਜ਼ ਕੇਸ ਪਾ ਕੇ ਡਿਬਰੂਗੜ੍ਹ ਕਿਉਂ ਭੇਜਿਆ? ਕਿ ਪੰਜਾਬ ਦੀਆਂ ਜੇਲ੍ਹਾਂ ਖਤਮ ਹੋ ਗਈਆਂ ਸੀ?
ਇਸ ਚੀਜ਼ ਲਈ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਅੰਮ੍ਰਿਤਪਾਲ ਸਿੰਘ ਜੀ ਨੂੰ ਖੜਾਵਾਂਗੇ। ਉਹਨੂੰ ਹਰਾਉਣ ਖਾਤਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੇ ਆਪਣਾ ਬੰਦਾ ਵਿਰਸਾ ਸਿੰਘ ਵਲਟੋਹਾ ਖੜਾ ਕਰਤਾ। ਕੀ ਹੋਏਗਾ ਵਿਰਸਾ ਸਿੰਘ ਵਲਟੋਹੇ ਨਾਲ? ਜੇ ਸਿੱਖ ਭਰਾ ਪੰਜ ਨੇ, ਦੋ ਇਹਨੂੰ ਵੋਟ ਪਾ ਦੇਣਗੇ, ਤਿੰਨ ਉਹਨੂੰ ਵੋਟ ਪਾ ਦੇਣਗੇ, ਜਿੱਤੂਗਾ ਕੋਈ ਹੋਰ। ਜੇ ਇਹ ਪੰਜੇ ਦੇ ਪੰਜੇ ਇਕੱਠੇ ਰਹਿੰਦੇ ਨੇ, ਫਿਰ ਕਿਸੇ ਦੀ ਕੋਈ ਜ਼ਰੂਰਤ ਨਹੀਂ ਕਿ ਉਹ ਇਹਨੂੰ ਹਰਾ ਸਕੇ। ਹਰਾ ਉਹ ਅੱਜ ਵੀ ਨਹੀਂ ਸਕਣਗੇ, ਪਰ ਉਹਨਾਂ ਨੇ ਆਪਣਾ ਅੰਦਰਲਾ ਪ੍ਰਗਟ ਕਰ ਦਿੱਤਾ ਕਿ ਅਸੀਂ ਹਮੇਸ਼ਾ ਸਿੱਖਾਂ ਦੇ ਖਿਲਾਫ ਗਏ ਹਾਂ, ਅਸੀਂ ਅੱਜ ਵੀ ਸਿੱਖਾਂ ਦੇ ਖਿਲਾਫ ਜਾਵਾਂਗੇ। ਇਸ ਸੱਚ ਨੂੰ ਅਸੀਂ ਅੱਖਾਂ ਤਾਂ ਫੇਰ ਸਕਦੇ ਹਾਂ, ਪਰ ਇਸ ਸੱਚ ਨੂੰ ਅਸੀਂ ਦੁਨੀਆ ਦੇ ਵਿੱਚੋਂ ਖਤਮ ਨਹੀਂ ਕਰ ਸਕਦੇ। ਉਹੀ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਅਠੱਤਰ ਦੇ ਵਿੱਚ ਚੀਫ ਮਿਨਿਸਟਰ ਸੀ, ਜਦੋਂ ਤੇਰਾਂ ਸਿੱਖਾਂ ਦਾ ਕਤਲ ਹੋਇਆ ਸੀ ਨਿਰੰਕਾਰੀਆਂ ਵੱਲੋਂ। ਅੱਜ ਤੱਕ ਇੱਕ ਵੀ ਬੰਦੇ ਨੂੰ ਇੱਕ ਘੰਟੇ ਦੀ ਸਜ਼ਾ ਨਹੀਂ ਹੋ ਸਕੀ। ਚੀਫ ਮਿਨਿਸਟਰ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਵੀਹ ਸੌ ਪੰਦਰਾਂ ਵਿੱਚ ਦਰਬਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਤੇ ਦੋ ਸਾਡੇ ਸਿੰਘ ਬਹਿਬਲ ਕਲਾਂ ਸ਼ਹੀਦ ਹੋਏ। ਚੀਫ ਮਿਨਿਸਟਰ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਸੰਤਾਲੀ ਸਾਲ ਪਹਿਲਾਂ ਵੀ ਸਾਡੇ ਸਿੱਖ ਇਸੇ ਬਾਦਲ ਨੇ ਸ਼ਹੀਦ ਕਰਵਾਏ, ਵੀਹ ਸੌ ਪੰਦਰਾਂ ਵਿੱਚ ਵੀ ਇਸੇ ਬਾਦਲ ਨੇ ਸ਼ਹੀਦ ਕਰਾਏ। ਜਿਹੜੀ ਰਹੀ ਕਾਂਗਰਸ, ਉਹਦੇ ਬਾਰੇ ਇੱਕੋ ਹੀ ਮੇਰੀ ਗੱਲ ਹੈ ਕਿ ਉਹ ਸਿੱਖਾਂ ਦੀ ਕਾਤਲ ਜਮਾਤ ਸੀ, ਹੈ ਤੇ ਰਹੂਗੀ। ਕੌਣ? ਕਾਂਗਰਸ। ਰਹਿ ਗਈ ਬੀਜੇਪੀ ਦੀ ਗੱਲ। ਬੀਜੇਪੀ ਇਹਨਾਂ ਦੇ ਪਿੱਛੇ ਖੜੀ ਹੈ ਤੇ ਬੀਜੇਪੀ ਦਾ ਇੱਕ ਵੱਡਾ ਲੀਡਰ ਲਾਲ ਕ੍ਰਿਸ਼ਨ ਅਡਵਾਨੀ ਕਿਤਾਬ ਲਿਖਦਾ ਹੈ, ਮਾਈ ਕੰਟਰੀ ਮਾਈ ਲਾਈਫ, ਮੇਰਾ ਦੇਸ਼ ਮੇਰਾ ਜੀਵਨ। ਇਹ ਉਹਦੀ ਕਿਤਾਬ ਅੱਜ ਵੀ ਮਾਰਕੀਟ 'ਚ ਵਿਕ ਰਹੀ ਹੈ। ਉਹਦੇ 'ਚੋਂ ਲਿਖਦਾ ਕੀ ਹੈ? ਉਹ ਲਿਖਦਾ ਹੈ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਇੰਦਰਾ ਗਾਂਧੀ ਗੁਰੇਜ਼ ਕਰ ਰਹੀ ਸੀ, ਘਬਰਾ ਰਹੀ ਸੀ, ਅਸੀਂ ਉਹਨੂੰ ਬਲ ਦੇ ਕੇ ਹਮਲਾ ਕਰਾਉਣ ਦੇ ਵਿੱਚ ਉਹਦਾ ਹੌਸਲਾ ਵਧਾਇਆ। ਇਹ ਕੌਣ ਕਹਿੰਦਾ ਹੈ? ਲਾਲ ਕ੍ਰਿਸ਼ਨ ਅਡਵਾਨੀ ਲਿਖਤੀ ਰੂਪ ਚ ਕਹਿੰਦਾ। ਆਪਣੀ ਕਿਤਾਬ ਅੱਜ ਜਾ ਕੇ ਬੇਸ਼ੱਕ ਤੁਸੀਂ ਪੜ੍ਹ ਲਓ, ਮਾਰਕੀਟ 'ਚ ਮਿਲਦੀ ਹੈ, ਮਾਈ ਕੰਟਰੀ ਮਾਈ ਲਾਈਫ ਵੀ ਮਿਲਦੀ ਹੈ ਤੇ ਪੰਜਾਬੀ ਵਿੱਚ ਵੀ ਮਿਲਦੀ ਹੈ, ਮੇਰਾ ਜੀਵਨ ਮੇਰੀ ਮੇਰਾ ਮੇਰਾ ਦੇਸ਼ ਮੇਰਾ ਜੀਵਨ। ਹੁਣ ਉਹਦੇ ਨਾਲ ਸਾਂਝੀਆਂ ਸਰਕਾਰਾਂ ਕੌਣ ਬਣਾਉਂਦਾ ਰਿਹਾ ਬੀਜੇਪੀ ਦੇ ਨਾਲ? ਇਹ ਸਾਨੂੰ ਕਿਤੇ ਭੁੱਲਿਆ? ਬਾਦਲ ਤੇ ਬੀਜੇਪੀ ਨੇ ਇਕੱਠਾ ਰਾਜ ਕੀਤਾ ਇੱਥੇ। ਉਹਨਾਂ ਨੇ ਕਦੇ ਨਹੀਂ ਕਿਹਾ ਕਿ ਅਡਵਾਨੀ ਦਾ ਕਿਤਾਬ 'ਚ ਲਿਖਦਾ ਹੈ ਮੈਂ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ, ਕੀਤਾ ਇੰਦਰਾ ਗਾਂਧੀ ਨੇ। ਫਿਰ ਉਹ ਤੁਹਾਡੇ ਮਹਾਨ ਸ਼ਹੀਦ ਜਿਹਦੀ ਅਰਦਾਸ ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਤੇ ਛੇ ਜੂਨ ਨੂੰ ਕਰਦੇ ਹੋ, ਹੁਣ ਵੀ ਕਰੋਗੇ, ਉਹਦਾ ਨਾਂ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ।
ਉਹਦੀ ਤਸਵੀਰ ਅੱਜ ਵੀ ਤੁਸੀਂ ਆਪਣੇ ਸਿੱਖ ਅਜਾਇਬ ਘਰ ਚ ਲਾਈ ਹੋਈ ਹੈ। ਉਹਦੇ ਨਾਂ ਤੇ ਗੁਰਦੁਆਰਾ ਸਾਹਿਬ ਉਹਦੀ ਯਾਦ 'ਚ ਦਰਬਾਰ ਸਾਹਿਬ ਦੇ ਵਿੱਚ ਬਣਾਇਆ ਹੋਇਆ ਤੁਸੀਂ। ਤੇ ਉਹ ਕਿਤਾਬ ਜਿਹੜੀ ਹੈ ਬੀਜੇਪੀ ਵਾਲੀ, ਲਾਲ ਕ੍ਰਿਸ਼ਨ ਅਡਵਾਨੀ ਵਾਲੀ, ਉਹ ਲਿਖਦੀ ਹੈ ਉੱਥੇ ਜਰਨੈਲ ਸਿੰਘ ਭਿੰਡਰਾਂ ਵਾਲਾ ਮੈਂ ਖੈਸ ਮੈਂ ਖਾਸਰ ਦੈਂਤ ਬੈਠਾ ਹੈ। ਮੈਂ ਖਾਸਰ ਇੱਕ ਦੈਂਤ ਹੈ, ਇੱਕ ਰਾਕਸ਼ ਹਿੰਦੂ ਮੈਥਡੋਲੋਜੀ ਦੇ ਵਿੱਚ ਉਹਨੂੰ ਦੈਂਤ ਮੰਨਿਆ ਗਿਆ, ਉਹ ਨਾਮ ਦਿੰਦਾ ਤੇ ਬਾਦਲ ਤੇ ਉਹ ਯਾਰੀ ਪਾ ਕੇ ਸਰਕਾਰ ਬਣਾਉਂਦੇ ਨੇ। ਸੋ ਮੇਰੀ ਬੇਨਤੀ ਇਹ ਹੈ ਕਿ ਸਿੱਖਾਂ ਨੂੰ ਆਪਣੀ ਸਿਆਸਤ ਕਰਨੀ ਚਾਹੀਦੀ ਹੈ। ਨਾ ਆਪ ਤੁਹਾਨੂੰ ਕੁਝ ਦੇਗੀ, ਨਾ ਬਾਦਲ ਨੇ ਦਿੱਤਾ, ਨਾ ਕਾਂਗਰਸ ਨੇ ਦਿੱਤਾ ਤੇ ਨਾ ਬੀਜੇਪੀ ਨੇ ਦਿੱਤਾ। ਇਹ ਚਾਰੇ ਧਿਰਾਂ ਖੜੀਆਂ ਨੇ, ਉਹਦੇ ਉਲਟ ਅਸੀਂ ਖੜੇ ਹਾਂ। ਅਸੀਂ ਅੱਜ ਨਹੀਂ ਖੜੇ, ਅਸੀਂ ਚਾਲੀ ਸਾਲ ਤੋਂ ਖੜੇ ਹਾਂ। ਬੇਸ਼ੱਕ ਗੂਗਲ 'ਚ ਜਾ ਕੇ ਬੱਚਿਆਂ ਨੂੰ ਕਹੋ ਦੱਸਣ ਤੁਹਾਨੂੰ, ਬੇਸ਼ੱਕ ਆਪਣੀ ਯਾਦ ਨੂੰ ਦੁਹਰਾਓ। ਉੱਨੀ ਸੌ ਚੁਰਾਸੀ ਦਾ ਜਦੋਂ ਵਾਕਿਆ ਹੋਇਆ, ਸਿਮਰਨਜੀਤ ਸਿੰਘ ਮਾਨ ਨੇ ਆਪਣੀ ਡੀਆਈਜੀ ਦੀ ਪੋਸਟ ਛੱਡੀ ਹੈ। ਉਹ ਕਾਹਦੇ ਲਈ ਛੱਡੀ ਹੈ? ਕਿ ਮੈਂ ਉਸ ਸਰਕਾਰ ਦੇ ਥੱਲੇ ਨੌਕਰੀ ਨਹੀਂ ਕਰਨਾ ਚਾਹੁੰਦਾ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ। ਅੱਜ ਵੀ ਉੱਥੇ ਹੀ ਖੜਾ ਹੈ। ਪੰਜ ਸਾਲ ਭਾਗਲਪੁਰ ਜੇਲ੍ਹ 'ਚ ਪਾਇਆ, ਇੰਦਰਾ ਗਾਂਧੀ ਦੇ ਕਤਲ 'ਚ ਨਾਮ ਦਾਖਲ ਕੀਤਾ, ਪਰ ਉਹ ਖੜਾ ਤੁਹਾਡੇ ਸਾਹਮਣੇ। ਤੁਸੀਂ ਵੀ ਕਈ ਵਾਰ ਸੁਣਿਆ ਹੋਵੇਗਾ, ਦੇਖਿਆ ਹੋਊਗਾ। ਉਹਨਾਂ ਚਾਲੀ ਸਾਲਾਂ 'ਚ ਇੱਕ ਦਿਨ ਵੀ ਉਹ ਘਰੇ ਨਹੀਂ ਬੈਠਾ, ਉਹ ਝੁਕਿਆ ਨਹੀਂ, ਉਹ ਰੁਕਿਆ ਨਹੀਂ, ਉਹ ਵਿਕਿਆ ਨਹੀਂ ਤੇ ਨਾ ਉਹਦੇ ਸਾਥੀ। ਇਹ ਚੀਜ਼ ਜਿਹੜੀ ਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਤੋਂ ਚਾਲੀ ਸਾਲ 'ਚ ਕਰਵਾਤੀ, ਉਹ ਸਾਡੀ ਦੇਣ ਹੈ। ਜਦੋਂ ਕੌਮ ਦੀਆਂ ਲੜਾਈਆਂ ਦੀ ਗੱਲ ਚੱਲੂਗੀ ਤਾਂ ਉੱਥੇ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਦੀ ਗੱਲ ਵੀ ਚੱਲੂਗੀ ਕਿ ਆਹ ਸੀਗੇ, ਨਾ ਇਹਨਾਂ ਨੇ ਲਾਲਚ ਨਾਲ ਕੋਈ ਮਿਨਿਸਟਰੀ ਲਈ, ਨਾ ਲਾਲਚ ਨਾਲ ਕਿਸੇ ਧਿਰ ਨਾਲ ਵੱਟਾ ਵੱਟਾ ਕੀਤਾ, ਸਾਰੇ ਵਿਕਦੇ ਰਹੇ, ਇਹਨਾਂ ਦੇ ਸਾਹਮਣੇ ਵਿਕਦੇ ਰਹੇ, ਪਰ ਇਹ ਅਡੋਲ ਖੜੇ ਰਹੇ। ਇਹਨਾਂ ਨੇ ਹਾਰਨਾ ਮਨਜ਼ੂਰ ਕੀਤਾ ਪਰ ਨਸ਼ਾ ਨਹੀਂ ਵੰਡਿਆ। ਅੱਜ ਸਾਡੇ ਵਿਰੋਧੀ ਮਜੀਠੀਏ ਨੂੰ ਨਸ਼ਿਆਂ ਦਾ ਸੁਦਾਗਰ ਕਹਿਣਗੇ, ਅਮਰਿੰਦਰ ਨੂੰ ਨਸ਼ਿਆਂ ਦਾ ਸੁਦਾਗਰ ਕਹਿਣਗੇ, ਅੱਜ ਭਗਵੰਤ ਮਾਨ ਨਸ਼ਿਆਂ ਦਾ ਸੁਦਾਗਰ ਬਣਿਆ ਹੋਇਆ ਹੈ, ਕਿਉਂਕਿ ਨਸ਼ੇ ਚੋਂ ਪੈਸਾ ਹੀ ਬੇਅੰਤ ਆਉਂਦਾ ਹੈ। ਇਹ ਸਾਰੀਆਂ ਸਰਕਾਰਾਂ ਨਸ਼ਾ ਨਹੀਂ ਰੋਕਣਾ ਚਾਹੁੰਦੀਆਂ ਸੀ, ਇਹਨਾਂ ਨੇ ਰੋਕਿਆ ਨਹੀਂ ਤੇ ਅੱਜ ਵੀ ਨਹੀਂ ਰੁਕ ਰਿਹਾ। ਪਰ ਸਾਡੇ ਵਿਰੋਧੀ, ਜਿਹਨਾਂ ਦਾ ਮੈਂ ਨਾਂ ਲੈ ਕੇ ਹਟਿਆ, ਚਾਰੇ, ਇੱਕ ਵੀ ਨਹੀਂ ਕਹਿੰਦਾ ਤੁਹਾਡੇ ਕੋਲ ਬੈਠ ਕੇ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਨਸ਼ਾ ਵੰਡਦੀ ਹੈ। ਆਪਸ ਵਿੱਚ ਇੱਕ ਦੂਜੇ ਨੂੰ ਕਹਿਣਗੇ ਕਿਉਂਕਿ ਉਹ ਵੰਡਦੇ ਨੇ ਸਾਰੇ। ਅਸੀਂ ਉਹਨਾਂ ਨੂੰ ਕਹਾਂਗੇ ਕਿਉਂਕਿ ਉਹ ਵੰਡਦੇ ਨੇ ਸਾਰੇ, ਪਰ ਉਹ ਸਾਨੂੰ ਨਹੀਂ ਕਹਿੰਦੇ। ਇਸ ਤੋਂ ਵੱਡਾ ਪ੍ਰੂਫ ਹੋਰ ਦੁਨੀਆ ਨੂੰ ਕੀ ਚਾਹੀਦਾ ਹੈ ਵੀ ਇਸ ਯੁੱਗ ਦੇ ਵਿੱਚ ਰਾਜਨੀਤੀ ਵੀ ਕਰ ਰਹੇ ਨੇ ਤੇ ਲੋਕ ਉਹਨਾਂ ਦੇ ਵਿਰੋਧੀ ਵੀ ਕਹਿੰਦੇ ਨੇ ਕਿ ਯਾਰ ਇਹ ਨਸ਼ਾ ਨਹੀਂ ਵੰਡਦੇ, ਇਹ ਤਾਂ ਹਾਰ ਜਾਂਦੇ ਨੇ, ਇਹ ਨਸ਼ਾ ਨਹੀਂ ਵੰਡਦੇ। ਅਸੀਂ ਨਸ਼ੇ ਦਾ ਵਪਾਰ ਕਰਕੇ, ਰੇਤਾ ਬਜਰੀ ਦਾ ਵਪਾਰ ਕਰਕੇ, ਗਲਤ ਕਿਸਮ ਨਾਲ ਸ਼ਰਾਬ ਵੇਚ ਕੇ ਰਾਜ ਕਰਨ ਨੂੰ ਪਹਿਲ ਨਹੀਂ ਦਿੱਤੀ। ਅਸੀਂ ਆਪਣੇ ਗੁਰੂ ਦੀ ਸਿੱਖਿਆ ਮੁਤਾਬਕ ਆਪਣੀ ਸਿਆਸਤ ਕਰਨਾ ਚਾਹੁੰਦੇ ਹਾਂ ਤੇ ਕਰ ਰਹੇ ਹਾਂ। ਸੋ ਉਸ ਸਾਰੇ ਰਿਕਾਰਡ ਦੇ ਤਹਿਤ ਮੇਰੀ ਦੋ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀ ਪਾਰਟੀ ਤੁਹਾਡੇ ਕੋਲ ਬੇਨਤੀ ਕਰਨ ਆਈ ਹੈ ਕਿ ਹਜੇ ਵੀਹ ਦਿਨ ਪਏ ਨੇ, ਵਿਚਾਰ ਕਰੋ ਕਿ ਜੋ ਗੱਲਾਂ ਮੈਂ ਕਹਿ ਕੇ ਗਿਆ, ਕੀ ਉਹ ਪੰਜਾਬ ਲਈ ਲੋੜ ਨਹੀਂ ਨੇ? ਕੀ ਉਹ ਕੌਮ ਲਈ ਲੋੜ ਨਹੀਂ ਨੇ? ਜੇ ਉਹ ਲੋੜ ਨੇ ਤੇ ਤੁਹਾਡੀਆਂ ਵੋਟਾਂ ਨੇ ਸਾਨੂੰ ਇਸ ਯੋਗ ਬਣਾਉਣਾ ਹੈ ਕਿ ਅਸੀਂ ਦਿੱਲੀ ਜਾ ਕੇ ਤੁਹਾਡੀ ਗੱਲ ਠੋਕ ਵਜਾ ਕੇ ਕਰ ਸਕੀਏ। ਜੇ ਤੁਹਾਨੂੰ ਇਸ ਗੱਲ ਤੇ ਵਿਸ਼ਵਾਸ ਹੈ ਕਿ ਹਾਂ, ਸਿਮਰਨਜੀਤ ਸਿੰਘ ਮਾਨ ਤੇ ਉਹਦੇ ਬੰਦੇ ਉੱਥੇ ਜਾ ਕੇ ਬੋਲਣਗੇ, ਫਿਰ ਤੁਹਾਡੀ ਵੋਟ ਦੇ ਅਧਿਕਾਰੀ ਅਸੀਂ ਹਾਂ। ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ, ਵਿਚਾਰ ਕਰਿਓ ਤੇ ਤੁਸੀਂ ਫੈਸਲਾ।
ਬਿਲਕੁਲ।
ਬਹੁਤ ਬਹੁਤ ਧੰਨਵਾਦ। ਬਾਪੂ ਜੀ ਨੇ ਮੈਨੂੰ ਬੋਲ ਕੇ ਜਿਹੜਾ ਸਹਾਰਾ ਤੁਹਾਡੇ ਸਾਰਿਆਂ ਵੱਲੋਂ ਦਿੱਤਾ ਹੈ, ਸੋ ਸਾਰਿਆਂ ਦਾ ਮੈਂ ਮਤਲਬ ਕਿ ਪੰਜਾਬ ਦੇ ਅਸਲੀ ਵਾਰਸ ਹੋਣ ਦੇ ਨਾਤੇ ਧੰਨਵਾਦ ਵੀ ਕਰਦਾ, ਸਹਿਯੋਗ ਵੀ ਮੰਗਦਾ ਤੇ ਆਸ ਵੀ ਕਰਦਾ ਗੁਰੂ ਸੱਚੇ ਪਾਤਸ਼ਾਹ ਜਿਵੇਂ ਅੱਜ ਤੁਰਠੇ ਨੇ, ਅੱਜ ਨੌਜਵਾਨੀ ਜਿਹੜੀ ਕੱਲ ਆਪ ਵੱਲ ਚਲੀ ਗਈ ਸੀ ਅੱਜ ਭੱਜ ਕੇ ਵਾਪਸ ਆ ਗਈ ਹੈ, ਉਹ ਜ਼ਰੂਰ ਕੋਈ ਕਰਿਸ਼ਮਾ ਕਰੂਗੀ। ਸਾਰਿਆਂ ਦਾ ਸਹਿਯੋਗ ਤੇ ਤੁਹਾਨੂੰ, ਤੁਸੀਂ ਮੈਨੂੰ ਸੁਣਿਆ, ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰਾਇਆ ਸਾਹਿਬ ਦਾ, ਇਹ ਆਪਣਾ ਸਤਨਾਮ ਸਿੰਘ ਦਾ, ਸਾਰੇ ਸਾਡੇ ਸਾਥੀ ਆਪਣੇ ਬੈਠੇ ਨੇ ਜਿੰਨੇ ਵੀ ਤੁਸੀਂ ਜਾਣਦੇ ਹੋ ਉਹਨਾਂ ਸਾਰਿਆਂ ਦਾ, ਤੇ ਸਹਿਜਪੁਰਾ ਸਾਹਿਬ ਤੁਹਾਡੇ ਗਵੰਡੀ ਵੀ ਹੈਗੇ ਨੇ, ਪਾਰਟੀ ਦੇ ਲੀਡਰ ਵੀ ਹੈਗੇ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।